ਇਹ ਆ ਵੇ ਦੋਸਤੋ, ਬਣ ਰਹੀ ਆ ਗੱਲ, ਕੀੜੇ ਨਿਕਲ ਰਹੇ ਆ ਬਾਹਰ। ਉਹ ਵੀ ਉਹ ਵੀ ਉਹ ਵੀ, ਕਿਆ ਬਾਤ ਆ ਯਾਰ, ਪਰ ਰੀਅਲ, ਬਿਲਕੁਲ ਰੀਅਲ ਕੰਮ ਹੋ ਰਿਹਾ ਯਾਰ। ਬਾਈ ਨੇ ਲੱਗਦਾ ਯਾਰ, ਵੈਦ ਜੀ ਨੇ ਸੱਚ ਦੱਸਿਆ ਲੱਗਦਾ ਯਾਰ, ਕੀੜੇ ਬਾਹਰ ਆ ਰਹੇ ਆ। ਦੇਖੋ ਗੌਰ ਨਾਲ ਦੋਸਤੋ, ਉਹ ਵੀ ਇੱਕ ਕੀੜਾ ਬਾਹਰ ਆਇਆ, ਆਹ ਦੇਖੋ, ਆਹ ਦੇਖੋ ਦੋਸਤੋ, ਆ ਰਿਹਾ ਨਾ ਬਾਹਰ। ਵਾਹ ਜੀ ਵਾਹ, ਕਿਆ ਕਮਾਲ ਆ ਯਾਰ, ਬਾਈ ਨੇ ਕਿਆ ਟਰੈਕ ਲਗਾਈ ਆ, ਕਿਆ ਵੈਦ ਜੀ ਨੇ ਯਾਰ ਸਿਰਾ ਕਰਾਤਾ ਯਾਰ। ਦੋਸਤੋ, ਵੀਡੀਓ ਬਹੁਤ ਹੀ ਜ਼ਿਆਦਾ ਇੱਕ ਵਾਇਰਲ ਹੋ ਰਹੀ ਆ। ਪਾਨ ਦਾ ਪੱਤਾ ਲੈ ਕੇ ਤੇ ਤੇਲ ਸਰ੍ਹੋਂ ਦਾ ਲੈ ਕੇ, ਕਹਿੰਦਾ ਕੜਵਾ ਤੇਲ ਚਾਹੀਦਾ, ਸਰ੍ਹੋਂ ਦਾ ਲੈ ਕੇ ਤੇ ਧੁੰਨੀ ਵਿੱਚ ਦੀ ਜਿਹੜੇ ਨਾ ਕੀੜੇ ਬਾਹਰ ਕੱਢ ਰਿਹਾ ਵੀਰ। ਦੱਸ ਰਿਹਾ, ਕਹਿੰਦਾ ਵੈਦ ਜੀ ਦੱਸ ਰਹੇ ਆ ਧੁੰਨੀ ਰਾਹੀਂ ਇਸ ਤਰ੍ਹਾਂ ਕੀੜੇ ਬਾਹਰ ਆ ਜਾਂਦੇ ਆ। ਬਾਕੀ ਤੁਹਾਨੂੰ ਆ ਥੋੜ੍ਹਾ ਸ਼ਾਰਟ ਵੀਡੀਓ ਦੇ ਵਿੱਚ ਪਾ ਦਿੰਨੇ ਆ ਬਾਈ ਨੇ ਕਿਸ ਤਰ੍ਹਾਂ ਕੀੜੇ ਬਾਹਰ ਕੱਢ ਰਿਹਾ ਵਾ। ਅੱਜ ਆਪਾਂ ਵੀ ਸਾਰਾ experiment ਕਰਨਾ ਵਾ। ਤੇ ਆਹ ਤੇਲ ਦੀ ਬੋਤਲ ਹੋ ਗਈ ਆ ਤੇ ਆਹ ਪਾਨ ਦਾ ਪੱਤਾ ਲੈ ਲਿਆ ਆਪਾਂ। ਬਾਈ ਨੇ ਪਾਨ ਦਾ ਪੱਤਾ ਦੱਸਿਆ ਤੇ ਘਰ ਦਾ ਜਿਹੜਾ ਦੇਸੀ ਤੇਲ ਸੀਗਾ, ਯਾਨੀ ਕੜਵਾ ਤੇਲ, ਤੇ ਉਸ ਨੂੰ ਆਪਾਂ ਨਾ ਇਹ ਪੱਤੇ ਤੇ ਪਾਨ ਤੇ ਲਾ ਕੇ ਤੇ ਮਿੱਤਰੋ ਕੀੜੇ ਧੁੰਨੀ ਰਾਹੀਂ ਬਾਹਰ ਕੱਢਣੇ ਆ। ਕੀੜੇ ਉਹ ਆ ਜੋ ਆਪਾਂ ਨੂੰ ਖਾਣਾ ਨਹੀਂ ਲੱਗਣ ਦਿੰਦੇ ਤੇ ਆਪ ਹੀ ਸਾਰੀ ਖੁਰਾਕ ਖਾ ਰਹੇ ਆ। ਤੇ ਲੈਂਟਰੀਨ ਰਾਹੀਂ ਜਦੋਂ ਕਈ ਵਾਰ ਕੀੜੇ ਆਉਂਦੇ ਆ, ਵਿਰਲੇ ਵਿਰਲੇ ਚਿੱਟੇ ਦਿਸ ਰਹੇ ਆ। ਤੇ ਬਾਕੀ ਤੁਸੀਂ ਆਹ ਵੀਡੀਓ ਦੇ ਵਿੱਚ ਦੇਖ ਰਹੇ ਆ ਨਾ ਕਿੱਦਾਂ ਬਾਈ ਕੀੜੇ ਬਾਹਰ ਕੱਢ ਰਿਹਾ। ਅੱਜ ਆਪਾਂ ਵੀ experiment ਕਰਾਂਗੇ ਯਾਰ। ਸਾਨੂੰ ਤਾਂ ਇੱਦਾਂ ਲੱਗਦਾ ਸੀਗਾ ਬਾਈ ਇੱਦਾਂ ਨਹੀਂ ਹੋ ਸਕਦਾ, ਪਰ ਚਲੋ ਅੱਜ ਆਪਾਂ ਰਿਜ਼ਲਟ ਵੀਡੀਓ ਆਪ ਖੁਦ ਬਣਾ ਕੇ ਕੱਢਦੇ ਆ। ਬਾਕੀ ਤੁਸੀਂ ਵੀਡੀਓ ਸ਼ੇਅਰ ਕਰ ਦੇਣੀ ਦੋਸਤੋ ਦੱਬ ਕੇ, ਬਾਈ ਇਹ ਰੀਅਲ ਆ ਜਾਂ ਫੇਕ ਆ। ਜਿਹੜੀ ਚੀਜ਼ ਤੇ ਆਪਾਂ ਨੂੰ ਸ਼ੱਕ ਹੁੰਦਾ ਨਾ ਬਈ ਇਹ ਫੇਕ ਆ, ਆਪਾਂ ਉਸ ਤੇ experiment ਲਾਜ਼ਮੀ ਕਰੀਦਾ, ਜੋ ਵੀਡੀਓ ਫੇਕ ਆ ਰਹੀਆਂ ਜਾਂ ਰੀਅਲ ਆ ਰਹੀਆਂ ਵਾ। ਦੋਸਤੋ, ਜੇ ਸਾਡਾ experiment ਚੰਗਾ ਲੱਗਿਆ ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਲਾਜ਼ਮੀ ਕਰਿਓ। ਆਪਾਂ experiment ਕਰਨ ਲੱਗੇ ਤੇ ਕਰਨ ਜਾ ਰਹੇ ਹਾਂ ਦੋਸਤੋ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ। ਦੋਸਤੋ, ਤਿਆਰੀ ਆ, ਪਾਨ ਦੇ ਪੱਤੇ ਨੂੰ ਤੇਲ ਲਾ ਲਿਆ, ਜਿਹੜਾ ਬਾਈ ਨੇ ਤੇਲ ਦੱਸਿਆ ਸੀਗਾ ਵੀਡੀਓ ਦੇ ਵਿੱਚ। ਬਾਈ ਤੇਲ ਇੱਦਾਂ ਲਾ ਕੇ ਤੇ 2 ਕੁ ਮਿੰਟ ਮਾਲਿਸ਼ ਕਰਨੀ ਆ ਤੇ ਜਿਹੜਾ ਮਤਲਬ ਕੀੜੇ ਧੁੰਨੀ ਰਾਹੀਂ ਆਟੋਮੈਟਿਕ ਹੀ ਚਿੱਟੇ ਚਿੱਟੇ ਬਾਹਰ ਆ ਜਾਂਦੇ ਆ। ਤੇ ਬਣੇ ਰਹੋ ਦੋਸਤੋ ਵੀਡੀਓ ਦੇ ਨਾਲ।
ਦੋਨੇ ਹੱਥ ਪਾਉਣੇ ਪੱਤੇ ਨੂੰ, ਐ ਨੱਪ ਕੇ ਐ ਲਿਆਣਾ, ਆਹ ਉਂਗਲ ਨਾਲ ਨੱਪ।
ਤੇ ਲਓ ਜੀ, ਹਾਂ, ਆਹ ਦੇਖੋ ਜੀ,
ਪੱਤਾ ਨੱਪੀ ਰੱਖਣਾ ਤੂੰ ਇਧਰ ਸਿਰਾ।
ਇਹ ਨਹੀਂ, ਇਹ ਇਸ ਤਰ੍ਹਾਂ ਸੀ ਵੀਡੀਓ ਦੇ ਵਿੱਚ, ਇਹ ਇਸ ਤਰ੍ਹਾਂ ਵਿਖਾ ਰਹੇ ਸੀ। ਇਹ ਆਹ ਚੀਜ਼ ਆਏ ਉਹ ਤਿੱਖਾ ਪਾਸਾ ਧੁੰਨੀ ਦੇ ਨਾਲ ਆਏ ਇਸ ਤਰ੍ਹਾਂ।
ਤਿੱਖਾ ਪਾਸਾ ਧੁੰਨੀ ਵਾਲੀ ਦਾ।
ਲਓ ਜੀ, ਮਲੀ ਚੱਲੋ, ਮਲੀ ਨਹੀਂ, ਆਇਆ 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 ਮਲਿਆ ਸੀ।
ਮਲੀ ਚੱਲ ਹੌਲੀ ਹੌਲੀ, ਐਂ ਕਰੀ ਚੱਲ। ਪੋਲਾ ਪੋਲੇ ਉਂਗਲਾਂ ਮਾਰੀ ਚੱਲ ਉੱਤੇ।
ਨਹੀਂ ਨਹੀਂ, ਆਇਆ ਆਇਆ, ਇੱਕ ਮਿੰਟ ਰੁਕ। ਇਹ ਇਸ ਤਰ੍ਹਾਂ ਸੀ, ਇਹ ਆਏਂ ਬਾਈ ਮਲ ਰਹੇ ਸੀ, ਆਏਂ ਬਸ ਪੋਲਾ ਪੋਲਾ ਹੀ ਮਲੀ ਨਾ, ਆਪੇ ਖਿਸਕ ਜਾਣਾ ਪੋਲਾ ਪੋਲਾ ਬਸ।
ਇੱਕ ਹੱਥ ਨਾਲ, ਇੱਕ ਹੱਥ ਨਾਲ ਨੱਪੀ ਰੱਖ ਉੱਤੇ।
ਐਂ 2 ਕੁ ਮਿੰਟ ਐਂ ਮਲਣਾ ਵਾ। ਕਹਿੰਦੇ ਕੀੜੇ ਬਾਹਰ ਆ ਜਾਂਦੇ ਆ ਦੋਸਤੋ। ਪਾਨ ਦਾ ਪੱਤਾ ਲੈ ਲਿਆ, ਤੇਲ ਲੈ ਲਿਆ ਤੇ ਬਾਕੀ ਅਸੀਂ ਹੁਣ ਕੀੜੇ ਬਾਹਰ ਕੱਢਣ ਜਾ ਰਹੇ ਹਾਂ ਦੋਸਤੋ। ਵੀਡੀਓ ਦੇ ਨਾਲ ਐਂਡ ਤਾਈਂ ਬਣੇ ਰਹੋ ਤੇ experiment ਹੀ ਕਰਨ ਲੱਗੇ ਆ ਦੋਸਤੋ। ਜੇ ਸਾਡਾ experiment ਚੰਗਾ ਲੱਗਿਆ ਤਾਂ ਵੀਡੀਓ ਸ਼ੇਅਰ ਕਰਿਓ। ਜੇ ਕੀੜੇ ਬਾਹਰ ਆ ਗਏ ਤਾਂ ਵੀ ਸ਼ੇਅਰ ਕਰ ਦਿਓ, ਜੇ ਨਾ ਬਾਹਰ ਆਏ ਤਾਂ ਵੀ ਸ਼ੇਅਰ ਕਰ ਦਿਓ, ਕਿਉਂਕਿ ਵੀਡੀਓ ਸਾਨੂੰ ਤਾਂ ਫੇਕ ਲੱਗ ਰਹੀ ਸੀਗੀ। ਬਾਕੀ ਆਪਾਂ ਵੀ ਰਿਜ਼ਲਟ ਕੱਢ ਰਹੇ ਹਾਂ, ਕੱਢਣਾ ਚਾਹੀਦਾ, experiment ਕਰਨੇ ਚਾਹੀਦੇ ਆ ਦੋਸਤੋ।
ਚੈੱਕ ਕਰ, ਡਿੱਗ
ਹੈਂ?
ਨਹੀਂ।
ਨਹੀਂ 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 ਨਹੀਂ, ਹਜੇ ਨਹੀਂ, ਹਜੇ ਨਹੀਂ, ਬਸ ਇੱਥੇ ਇੱਥੇ ਰੱਖ, ਇੱਥੇ ਐ ਮਲੀ ਚੱਲ, ਮਲੀ ਚੱਲ, ਬਸ ਆਏ ਮਲੀ ਚੱਲ।
ਹਜੇ ਤਾਂ ਟਾਈਮ 2 ਮਿੰਟ ਹਾਂ।
2 ਕੁ ਮਿੰਟ ਮੰਨ ਲਾਂਗੇ ਤੇ 2 ਕੁ ਮਿੰਟਾਂ ਬਾਅਦ ਕੀੜੇ ਆਟੋਮੈਟਿਕ ਦੋਸਤੋ ਬਾਹਰ ਆ ਜਾਂਦੇ ਆ। ਦੇਖੋ ਜੀ ਦੋਸਤੋ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ। ਲਓ ਜੀ, ਵੈਦ ਸਾਹਿਬ ਜੀ ਆ ਚੁੱਕੇ ਨੇ। ਵੈਦ ਸਾਹਿਬ ਜੀ, ਕੀ ਖਿਆਲ ਆ ਤੁਹਾਡਾ, ਕੀੜੇ ਬਾਹਰ ਆ ਜਾਣਗੇ?
ਹਾਂ, ਕੀੜੇ ਭੱਜ ਕੇ ਨਿਕਲਣਗੇ ਬਾਹਰ, ਵੇਖੀ।
ਅੱਛਾ ਅੱਛਾ, ਠੀਕ ਆ, ਠੀਕ ਆ।
ਹਾਂ,
ਲਓ ਬਈ ਦੋਸਤੋ,
ਪਰ ਮੈਂ experiment ਕਰਦਾ ਇਹ ਨਾ ਇਹ।
ਕਿਤੇ ਵੱਡਾ ਕੀੜਾ ਨਾ ਨਿਕਲਿਆ ਵੇ ਇਧਰੋਂ। ਮੱਥੇ 'ਚ ਵੱਜੇ ਕੀੜਾ ਵੱਡਾ।
ਨਹੀਂ ਨਹੀਂ, ਆਹ ਵੇਖੋ ਜੀ। ਲਓ ਬਈ ਦੋਸਤੋ, ਕੀੜਿਆਂ ਦੀ ਤਿਆਰੀ ਤਾਂ ਚੱਲ ਰਹੀ ਆ, ਪਰ ਹਜੇ ਤੱਕ ਤਾਂ ਧੁੰਨੀ ਵਿੱਚ ਦੀ ਕੁਛ ਵੀ ਨਹੀਂ ਦਿਸ ਰਿਹਾ ਬਾਈ, ਆ ਰਿਹਾ ਕਿ ਨਹੀਂ ਆ ਰਿਹਾ ਕੁਛ ਕੀੜਾ। ਦੇਖੋ, ਗੌਰ ਨਾਲ ਦੇਖੋ ਦੋਸਤੋ, experiment ਚੱਲ ਰਿਹਾ ਵਾ, ਲੰਬਾ ਚੌੜਾ experiment ਆ। ਇਹ ਆ ਵੀ ਦੋਸਤੋ, ਬਣ ਰਹੀ ਆ ਗੱਲ, ਕੀੜੇ ਨਿਕਲ ਰਹੇ ਆ ਬਾਹਰ। ਉਹ ਵੀ ਉਹ ਵੀ ਉਹ ਵੀ, ਕਿਆ ਬਾਤ ਆ ਯਾਰ, ਪਰ ਰੀਅਲ, ਬਿਲਕੁਲ ਰੀਅਲ ਕੰਮ ਹੋ ਰਿਹਾ ਯਾਰ। ਬਾਈ ਨੇ ਲੱਗਦਾ ਯਾਰ, ਵੈਦ ਜੀ ਨੇ ਸੱਚ ਦੱਸਿਆ ਲੱਗਦਾ ਯਾਰ, ਕੀੜੇ ਬਾਹਰ ਆ ਰਹੇ ਆ। ਦੇਖੋ ਗੌਰ ਨਾਲ ਦੋਸਤੋ, ਉਹ ਵੀ ਇੱਕ ਕੀੜਾ ਬਾਹਰ ਆਇਆ, ਦੇਖੋ, ਆਹ ਦੇਖੋ ਦੋਸਤੋ, ਆ ਰਿਹਾ ਨਾ ਬਾਹਰ। ਵਾਹ ਜੀ ਵਾਹ, ਕਿਆ ਕਮਾਲ ਆ ਯਾਰ, ਬਾਈ ਨੇ ਕਿਆ ਟਰੈਕ ਲਗਾਈ ਆ, ਕਿਆ ਵੈਦ ਜੀ ਨੇ ਯਾਰ ਸਿਰਾ ਕਰਾਤਾ ਯਾਰ ਦੋਸਤੋ। ਲਓ ਜੀ, ਲਓ ਜੀ, ਕੀੜੇ ਬਾਹਰ ਕੱਢਤੇ ਆ। ਦੇਖੋ ਦੋਸਤੋ, ਬਾਹਰ ਆ ਰਿਹਾ ਕੀੜਾ, ਇੱਕ ਤਾਂ ਬਾਹਰ ਆ ਗਿਆ ਕੀੜਾ। ਮੈਨੂੰ ਲੱਗਦਾ ਕੀੜਾ ਪੇਟ ਵਿੱਚ ਇੱਕ ਹੀ ਸੀਗਾ ਜਿਹੜਾ ਇੱਕ ਹੀ ਬਾਹਰ ਆਇਆ ਦੋਸਤੋ। ਦੇਖੋ ਕੀੜਾ ਬਾਹਰ ਆ ਗਿਆ ਵਾ, ਆ ਗਿਆ ਦੋਸਤੋ ਕੀੜਾ ਬਾਹਰ, ਦੇਖੋ ਆ ਗਿਆ, ਆ ਗਿਆ, ਆ ਗਿਆ।
ਹੂੰ
ਦੇਖ ਕੀੜਾ ਹੀ ਆ ਲਾਡੀ, ਚੈੱਕ ਕਰੀ।
ਹੈਂ?
ਦੇਖ ਆ ਕੀੜਾ ਹੀ ਆ ਇਹ।
ਹੂੰ।
ਨਹੀਂ ਤਾਂ ਬਲੈਨ ਦਾ ਧੁੰਨੀ ਬਲੈਨ ਚਲੇ।
ਉਹ ਤਾਂ ਭਰਾਵਾ, ਇਹ ਤਾਂ ਧੁੰਨੀ ਚ ਮੈਲ ਇਕੱਠੀ ਹੋਈ ਸੀ।
ਸਾਲਾ ਮੈਂ ਤੂੰ ਤਾਂ ਕੀੜਾ ਹੀ ਆ ਉਹ।
ਐ ਵੈਦਾਂ ਵੂਦਾਂ ਵਾਲਾ ਕੰਮ ਖਰਾਬ ਹੀ ਹੋ ਗਿਆ।
ਨਾ ਤੂੰ ਵੀ ਕੀੜਾ ਹੀ ਆ।
ਉਹ ਭਰਾਵਾ, ਧੁੰਨੀ ਚ ਬਲੈਂਡ ਦੀ ਮੈਲ ਜਿਹੜੀ ਰੂੰ ਨਹੀਂ ਹੁੰਦੀ ਗੀ, ਉਹ ਇਕੱਠੀ ਹੋਈ ਸੀਗੀ।
ਤੰਦ ਹੈ।
ਹੈਂ, ਇਦਾਂ ਲੱਗਿਆ।
ਤੰਦ ਤੰਦ ਸੀ ਤੰਦ।
ਕਾਲੇ ਤਾਂ ਕਰੀ ਮੜੇ, ਮੈਨੂੰ ਤਾਂ ਐਂ ਲੱਗਦਾ ਜਿਵੇਂ ਯਾਰ ਜਵਾਕ
ਹੈਂ, ਆਹ ਦੇਖੋ ਜੀ, ਇਹਦਾ ਧੁੰਨੀ 'ਚ ਮੈਲ ਇਕੱਠੀ ਹੋਈ ਸੀਗੀ ਤੇ ਉਹ ਜਾਣੀ ਕਿ ਉਗਲ ਕੇ ਜੇ ਬਾਹਰ ਆ ਗਈ ਆ।
ਉਹ ਤਾਂ ਯਾਰ ਬਲੈਨ ਦਾ ਸੀ।
ਇਦਾਂ ਲੱਗਿਆ ਬਈ ਕੀੜਾ ਬਾਹਰ ਆ, ਪਰ ਨਹੀਂ ਦੋਸਤੋ, ਕਦੇ ਨਹੀਂ ਹੋ ਸਕਦਾ ਬਈ।
ਅੱਜ ਥੱਲੇ ਡੰਗਾ ਬਣਾ
ਪਾਨ ਦੇ ਪੱਤੇ ਨਾਲ ਤੇਲ ਲਾ ਕੇ, ਘਰ ਦਾ ਸਰੋਂ ਦਾ ਤੇਲ ਲਾ ਕੇ ਵੀ ਕੀੜਾ ਬਾਹਰ ਆ ਜਾਊਗਾ, ਨਹੀਂ ਹੋ ਸਕਦਾ ਇਹ ਚੀਜ਼। ਦੋਸਤੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਊ ਉਹ ਕਿੱਡੇ।
ਧੰਨਵਾਦ ਜੀ, thank you.